ਕਰਮ ਨਿਵਾਜੀ ਕੀਤੀ ਗੁਰ ਨੇ, ਕਰਮ ਨਿਵਾਜੀ ਕੀਤੀ ਗੁਰ ਨੇ, ਗਰਭੋਂ ਦਿੱਤਾ ਉਬਾਰ ਗੋਬਿੰਦ ਮਿਲਣੇ ਦੀ ਇਹ ਵਾਰੀ ਜਨਮ ਸਵਾਰ ਗੋਬਿੰਦ ਮਿਲਣੇ ਦੀ, ਨਾ ਜਾਵੀਂ ਬਾਜੀ ਹਾਰ ਗੋਬਿੰਦ ਮਿਲਣੇ ਦੀ।
ਹੋਈ ਪ੍ਰਾਪਤ ਦੇਹੀ ਮਨੁੱਖਾ ਉਤਮ ਜੂਨਾਂ ਚੋਂ ਜਿਹੜੀ।
ਹੋ ਕਈ ਜਨਮ ਕਈ ਜੂਨਾਂ ਮਿਲੀਆਂ ਇਹੋ ਗਾਥਾ ਤੇਰੀ।
ਹੋਈ ਪ੍ਰਾਪਤ ਦੇਹੀ ਮਨੁੱਖਾ ਉਤਮ ਜੂਨਾਂ ਚੋਂ ਜਿਹੜੀ।
ਹੋ ਕਈ ਜਨਮ ਕਈ ਜੂਨਾਂ ਮਿਲੀਆਂ ਇਹੋ ਗਾਥਾ ਤੇਰੀ।
ਇੰਨਾ ਲੰਮਾ ਸਫ਼ਰ ਤੂੰ ਕੀਤਾ,
ਇੰਨਾ ਲੰਮਾ ਸਫ਼ਰ ਤੂੰ ਕੀਤਾ, ਬੀਤ ਗਏ ਜੁਗ ਚਾਰ ਗੋਬਿੰਦ ਮਿਲਣੇ ਦੀ ਇਹ ਵਾਰੀ ਜਨਮ ਸਵਾਰ ਗੋਬਿੰਦ ਮਿਲਣੇ ਦੀ, ਨਾ ਜਾਵੀਂ ਬਾਜੀ ਹਾਰ ਗੋਬਿੰਦ ਮਿਲਣੇ ਦੀ।
ਮੈਂ ਮੇਰੀ ਦਾ ਰਸਤਾ ਛੱਡ ਕੇ, ਮੈਂ ਮੇਰੀ ਦਾ ਰਸਤਾ, ਮੈਂ ਮੇਰੀ ਦਾ ਰਸਤਾ ਛੱਡ ਕੇ ਤੂੰ ਤੂੰ ਕਰਨੀ ਸਿੱਖ ਲੈ, ਤੂੰ ਤੂੰ ਕਰਨੀ ਸਿੱਖ ਲੈ।
ਪਲ ਨਾ ਵਿਸਰੀ ਛਿਨ ਨਾ ਵਿਸਰੀ, ਪਲ ਨਾ ਵਿਸਰੀ ਛਿਨ ਨਾ ਵਿਸਰੀ, ਰਾਮ ਹਿਰਦੇ ਤੇ ਲਿਖ ਲੈ।
ਮੈਂ ਮੇਰੀ ਦਾ ਰਸਤਾ ਛੱਡ ਕੇ ਤੂੰ ਤੂੰ ਕਰਨਾ ਸਿੱਖ ਲੈ।
ਓ ਪਲ ਨਾ ਵਿਸਰੀ, ਛਿਨ ਨਾ ਵਿਸਰੀ, ਰਾਮ ਹਿਰਦੈ ਤੇ ਲਿਖ ਲੈ।
ਨੇਕ ਕਰਮ ਦਾ ਸਾਬਣ ਲਾ ਕੇ, ਨੇਕ ਕਰਮ ਦਾ ਸਾਬਣ ਲਾ ਕੇ, ਮੈਲਾ ਮਨ ਸਵਾਰ
ਗੋਬਿੰਦ ਮਿਲਣੇ ਦੀ ਇਹ ਵਾਰੀ ਜਨਮ ਸਵਾਰ ਗੋਬਿੰਦ ਮਿਲਣੇ ਦੀ। ਨਾ ਜਾਵੀਂ ਬਾਜੀ ਹਾਰ ਗੋਬਿੰਦ ਮਿਲਣੇ ਦੀ।
ਮਨ ਮੂਰਖ ਦੇ ਆਖੇ ਲੱਗ ਕੇ, ਮਨ ਮੂਰਖ ਦੇ ਆਖੇ ਲੱਗ ਕੇ ਨਾ ਕਰੀਂ ਮਨ ਆਈਆਂ।
ਮਨ ਮੂਰਖ ਨੇ ਰੋਲੀਆਂ ਜਗ ਤੇ, ਮਨ ਮੂਰਖ ਨੇ ਰੋਲੀਆਂ ਜਗ ਤੇ, ਰਾਜ ਸੱਤਾ ਬਾਦਸ਼ਾਹੀਆਂ।
ਮਨ ਮੂਰਖ ਦੇ ਆਖੇ ਲੱਗ ਕੇ ਨਾ ਕਰੀਂ ਮਨ ਆਈਆਂ।
ਮਨ ਮੂਰਖ ਨੇ ਰੋਲੀਆਂ ਜਗ ਤੇ, ਰਾਜ ਸੱਤਾ ਬਾਦਸ਼ਾਹੀਆਂ।
ਲੋਕ ਜਿਨ੍ਹਾਂ ਦਾ ਪਾਣੀ ਭਰਦੇ, ਲੋਕ ਜਿਨ੍ਹਾਂ ਦਾ
ਪਾਣੀ ਭਰਦੇ, ਵਿਕ ਗਏ ਸ਼ਰੇ ਬਾਜ਼ਾਰ ਗੋਬਿੰਦ ਮਿਲਣੇ ਦੀ ਇਹ ਵਾਰੀ ਜਨਮ ਸਵਾਰ ਗੋਬਿੰਦ ਮਿਲਣੇ ਦੀ। ਨਾ ਜਾਵੀਂ ਬਾਜੀ ਹਾਰ ਗੋਬਿੰਦ ਮਿਲਣੇ ਦੀ।
ਹੋ ਸੇਵਾ ਸਿਮਰਨ ਵਾਲਾ, ਸੇਵਾ ਸਿਮਰਨ ਵਾਲਾ ਮਾਰਗ ਬੰਦਿਆ ਤੂੰ ਇਹੀ ਅਪਣਾ ਲੈ। ਅਮਰ ਹੋਣ ਲਈ ਅੰਮ੍ਰਿਤ ਰੂਪੀ, ਅਮਰ ਹੋਣ ਲਈ ਅੰਮ੍ਰਿਤ ਰੂਪੀ, ਤੇ ਜਸ ਗੁਰਾਂ ਦਾ ਗਾ ਲੈ। ਸੇਵਾ ਸਿਮਰਨ ਵਾਲਾ ਮਾਰਗ ਬੰਦਿਆ ਤੂੰ ਅਪਣਾ ਲੈ।
ਅਮਰ ਹੋਣ ਲਈ ਅੰਮ੍ਰਿਤ ਰੂਪੀ, ਜਸ ਗੁਰਾਂ ਦਾ ਗਾ ਲੈ।
ਦਰਗਾਹਪੁਰੀਆ ਲਿਖਦਾ ਨਜ਼ਮਾਂ, ਦਰਗਾਹਪੁਰੀਆ ਲਿਖਦਾ ਨਜ਼ਮਾਂ,
ਯਾਦ ਰੱਖੂ ਸੰਸਾਰ ਗੋਬਿੰਦ ਮਿਲਣੇ ਦੀ ਇਹ ਵਾਰੀ ਜਨਮ ਸਵਾਰ-Gobਿੰਦ ਮਿਲਣੇ ਦੀ। ਨਾ ਜਾਵੀਂ ਬਾਜੀ ਹਾਰ ਗੋਬਿੰਦ ਮਿਲਣੇ ਦੀ, ਨਾ ਜਾਵੀਂ ਬਾਜੀ ਹਾਰ ਗੋਬਿੰਦ ਮਿਲਣੇ ਦੀ।
ਹੋ।
ਸੰਧਿਆ ਵਕਤ ਦੇ ਸਜੇ ਹੋਏ ਪਾਵਨ ਪਵਿੱਤਰ ਦੀਵਾਨ।